ਪਹਿਲਾਂ ਸੂਰੀ ਨੂੰ ਕੀਤਾ ਤੇ ਬਾਅਦ ਵਿੱਚ ਉੱਥੇ ਜਿਹੜਾ ਪੁਲਿਸ ਵਾਲਾ ਜਿਹੜਾ ਸੂਬਾ ਸਰਹੰਦ ਬਣਦਾ ਸੀ, ਉਹਦਾ ਭੋਗ ਪਾਇਆ। ਜਿਹਨੇ ਨਿੱਕਾ ਜਿਹਾ ਬੱਚਾ ਨਹੀਂ ਸਮਝਿਆ, ਦੂਜਾ ਇੱਕ ਹੋਰ ਸਾਫ਼ ਕਰ ਦਿੱਤਾ। ਨਹੀਂ ਤਾਂ ਅਗਲਾ ਆਂਹਦਾ ਮੇਰਾ ਨਿੱਕਾ ਜਿਹਾ ਬੱਚਾ ਹੈ ਤੇ ਮੈਨੂੰ ਕੀ ਲੋੜ ਹੈ, ਉਹਦੇ ਨਾਲ ਮੇਰੀ ਕਿਹੜੀ ਦੁਸ਼ਮਣੀ ਹੈ?
ਕੀ ਲੱਗਦਾ ਹੈ ਕਿ ਉਹਨਾਂ ਨੂੰ ਹਿੰਦੂ ਜਿਹੜੇ ਲੋਕ ਨੇ ਤਰਨਤਾਰਨ ਸ਼ਹਿਰ ਦੇ ਵਿੱਚੋਂ ਵੋਟ ਪਾਉਣਗੇ?
ਪਾਉਣਗੇ, ਪਾਉਣਗੇ, ਕਿਉਂ ਨਾ? ਉਹਨੂੰ ਤਾਂ ਅੱਧੇ ਹਿੰਦੂ ਤਾਂ ਉਂਝ ਹੀ ਆਂਹਦੇ ਸੀ, ਇਹਨੂੰ ਇਹ ਚੰਗਾ ਕੀਤਾ, ਜਦੋਂ ਉਹ ਮਰਿਆ ਉਦੋਂ ਹੀ ਉਹ ਆਖਣ ਲੱਗ ਪਏ, ਇਹਨੂੰ ਬਹੁਤ ਚੰਗਾ ਕੀਤਾ। ਜੇ ਉਹ ਨੇਤਾ ਦਲ ਬਦਲੀ ਕਰੇਗਾ ਤਾਂ ਵੋਟਰ ਵੀ ਦਲ ਬਦਲੀ ਕਰਨਗੇ, ਨਹੀਂ ਉਹਨਾਂ। ਹੁਣ ਜਦੋਂ ਆਪਾਂ ਇਹਨੇ ਸਰਕਾਰ, ਇਹਦੀ ਵੋਟਾਂ ਪਈਆਂ ਆਪਣੇ ਅੰਮ੍ਰਿਤਪਾਲ ਦੀਆਂ, ਉਦੋਂ ਸਾਨੂੰ ਆਪ ਆਖਿਆ ਸਰਪੰਚਾਂ ਨੇ, ਪਿੰਡਾਂ ਵਾਲਿਆਂ ਨੇ, ਉਹਨੇ ਹਾਂ ਅਸੀਂ ਹੈਗੇ ਹਾਂ ਅਕਾਲੀਏ ਮੌਜੂਦ ਤੋਂ ਤੇ ਵੋਟਾਂ ਅਸੀਂ ਪਾਉਣੀਆਂ ਅੰਮ੍ਰਿਤਪਾਲ ਨੂੰ। ਤੇ ਜੇ ਇਸ ਕਾਂਗਰਸ ਦੇ ਬੰਦੇ ਟੱਕਰੇ, ਉਹਨਾਂ ਵੋਟਾਂ ਅੰਮ੍ਰਿਤਪਾਲ ਨੂੰ ਪਾਵਾਂਗੇ ਤੇ ਭਾਵੇਂ ਪਾਰਟੀ ਉੱਥੇ 'ਚ ਹੀ ਰਹੀਏ।
ਮਤਲਬ ਅੱਧੀਆਂ ਵੋਟਾਂ ਕੱਲੇ ਮਨਦੀਪ ਨੂੰ ਪੈਣਗੀਆਂ ਤੇ ਅੱਧੀਆਂ ਵੋਟਾਂ ਬਾਕੀ ਸਾਰੀਆਂ ਪਾਰਟੀਆਂ ਨੂੰ ਪੈਣਗੀਆਂ। ਵੇਖ ਲਿਓ, ਅੱਜ ਤੁਹਾਡੇ ਸਾਹਮਣੇ ਹੀ ਆ, ਤੁਸੀਂ ਚੈਨਲ ਤੇ ਰਹਿਣਾ ਹੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਵਾਰਸ ਮੀਡੀਆ ਦੇ ਨਾਲ ਤੇ ਮੈਂ ਹਾਂ ਪ੍ਰਗਟ ਸਿੰਘ। ਗੱਲ ਕਰ ਲਈਏ ਤਰਨਤਾਰਨ ਜਿਮਨੀ ਚੋਣ ਦੀ, ਤੇ ਜਿਮਨੀ ਚੋਣ ਦਾ ਜਿਹੜਾ ਅਖਾੜਾ ਇਸ ਟਾਈਮ ਪੂਰਾ ਮਘ ਚੁੱਕਾ ਹੈ। ਤੇ ਅੱਜ ਭਾਈ ਮਨਦੀਪ ਸਿੰਘ ਜੀ ਜਿਹੜੇ ਨੇ, ਭਰਾਤਾ ਜਿਹੜੇ ਨੇ ਭਾਈ ਸੰਦੀਪ ਸਿੰਘ ਸਨੀ ਦੇ, ਉਹਨਾਂ ਵੱਲੋਂ ਜਿਹੜਾ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ ਅਰਦਾਸ ਬੇਨਤੀ ਕਰਕੇ ਆਪਣੇ ਹਲਕੇ ਤਰਨਤਾਰਨ ਦੇ ਵਿੱਚ ਜਿਹੜੀ ਐਂਟਰੀ ਕਰ ਲਈ ਹੈ ਤੇ ਉਹਨਾਂ ਵੱਲੋਂ ਅੱਜ ਜਿਹੜੇ ਦਰਸ਼ਨ ਦੀਦਾਰੇ ਜਿਹੜੇ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਦੇ ਕੀਤੇ ਗਏ ਨੇ। ਇਸ ਟਾਈਮ ਸਾਡੇ ਨਾਲ ਮੌਜੂਦ ਨੇ ਪ੍ਰਧਾਨ ਮੰਤਰੀ ਬਾਜੇਕੇ ਜਿਹੜੇ ਨੇ, ਉਹਨਾਂ ਦੇ ਫਾਦਰ ਸਾਹਿਬ, ਉਹਨਾਂ ਦੇ ਪਿਤਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਾਈ ਮਨਦੀਪ ਸਿੰਘ ਦੀ ਅੱਜ ਐਂਟਰੀ ਹੋਈ ਆ ਹਲਕਾ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਨੂੰ ਲੈ ਕੇ, ਤੁਸੀਂ ਵੀ ਪਹੁੰਚੇ ਹੋ, ਕਿਵੇਂ ਦੇਖਦੇ ਹੋ ਅੱਜ?
ਪਹਿਲਾਂ ਤਾਂ ਸਾਰਿਆਂ ਜਿੰਨੇ ਮੇਰੇ ਭੈਣ ਭਰਾ, ਮੈਂ ਲੱਖ ਲੱਖ ਇਹਨਾਂ ਵਧਾਈ ਹੋਵੇ। ਇਹ ਜਿਹੜੀ ਚੋਣ ਹੈ, ਬਹੁਤ ਮਹਾਰਾਜ ਸੱਚੇ ਪਾਤਸ਼ਾਹ ਪਹਿਲਾਂ ਤਾਂ ਅਰਦਾਸ ਕਰਕੇ ਅਕਾਲ ਤਖਤ ਤੁਰੇ ਨੇ। ਜਿਹੜਾ ਉੱਥੋਂ ਅਰਦਾਸ ਕਰਕੇ ਗੁਰੂ ਘਰੋਂ ਤੁਰਦਾ ਹੈ ਦਿਲੋਂ ਮਨੋਂ, ਉਹਦੀ ਹਮੇਸ਼ਾ ਜਿੱਤ ਹੀ ਹੁੰਦੀ ਹੈ।
ਜਿੱਤ ਹੁੰਦੀ ਹੈ।
ਤੇ ਇੱਕ ਇਹ ਜਿਹੜਾ ਸੂਰਮਾ ਯੋਧਾ ਹੈ, ਇਹਨੇ ਦੋ ਜਿਹੜੇ ਬੰਦੇ ਵੀ ਸਾਫ਼ ਗੰਦ ਕੀਤਾ ਹੈ। ਪਹਿਲਾਂ ਸੂਰੀ ਨੂੰ ਕੀਤਾ ਤੇ ਬਾਅਦ ਵਿੱਚ ਉੱਥੇ ਜਿਹੜਾ ਪੁਲਿਸ ਵਾਲਾ ਜਿਹੜਾ ਸੂਬਾ ਸਰਹੰਦ ਬਣਦਾ ਸੀ, ਉਹਦਾ ਭੋਗ ਪਾਇਆ। ਤੇ ਹੁਣ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਨਾ, ਜਿੰਨੀ ਸੰਗਤ ਮਾਝੇ ਦੀ ਏ, ਵੀ ਇਹਨੂੰ ਇਹ ਵੀ ਇੱਕ ਪਰਿਵਾਰ ਬਹੁਤ ਚੜ੍ਹਦੀ ਕਲਾ ਵਾਲਾ ਏ, ਜਿਹਨੇ ਨਿੱਕਾ ਜਿਹਾ ਬੱਚਾ ਨਹੀਂ ਸਮਝਿਆ, ਦੂਜਾ ਇੱਕ ਹੋਰ ਸਾਫ਼ ਕਰ ਦਿੱਤਾ। ਨਹੀਂ ਤਾਂ ਅਗਲਾ ਆਂਹਦਾ ਮੇਰਾ ਨਿੱਕਾ ਜਿਹਾ ਬੱਚਾ ਹੈ ਤੇ ਮੈਨੂੰ ਕੀ ਲੋੜ ਹੈ, ਉਹਦੇ ਨਾਲ ਮੇਰੀ ਕਿਹੜੀ ਦੁਸ਼ਮਣੀ ਹੈ? ਪਰ ਨਹੀਂ, ਉਹਦੇ ਅੰਦਰ ਸਿੱਖ ਭਾਵਨਾ ਹੈ, ਵੀ ਸਿੱਖ ਪ੍ਰਵਿਰਤੀ ਵੀ ਭਾਵਨਾ ਕਰਕੇ ਉਹਨੇ ਆਖਿਆ ਵੀ ਇਹਦਾ ਇਹ ਗੰਦ ਵੀ ਸਾਫ਼ ਕਰ ਦਈਏ। ਹੁਣ ਮੈਂ ਜਿੰਨੇ ਆਪਣੇ ਮਾਝੇ ਦੇ ਵੀਰ ਲੋਕ ਵੋਟਰ ਨੇ, ਮੈਂ ਇਹ ਦੋਵੇਂ ਹੱਥ ਬੰਨ੍ਹ ਕੇ ਅਪੀਲ ਕਰਨਾ ਇਹ ਵੱਧ ਤੋਂ ਵੱਧ ਇਹਨੂੰ ਵੋਟਾਂ ਪਾਈਆਂ ਜਾਣ ਤੇ ਵੱਧ ਤੋਂ ਵੱਧ ਲੀਡ ਤੇ ਜਿਤਾਇਆ ਜਾਏ। ਜਿਵੇਂ ਹੁਣ ਦੂਜੇ ਨੇ ਕਿਸੇ ਪਾਰਟੀ ਲੈ ਲਿਆ, ਹੁਣ ਆਹ ਦੂਜੇ ਨੇ ਆਪਣੇ ਬੀਜੇਪੀ ਵਾਲਿਆਂ ਨੇ ਜਾਂ ਦੂਜਾ ਆਹ ਝਾੜੂ ਵਾਲਿਆਂ ਨੇ, ਹੁਣ ਉਹ ਆਪਣਾ ਇਹਨਾਂ ਚੋਂ ਲੈ ਲਿਆ ਏ, ਦੂਜਿਆਂ ਚੋਂ, ਅਕਾਲੀਆਂ ਚੋਂ ਲੈ ਲਿਆ ਏ, ਤੇ ਕੋਈ ਕਿਸੇ ਚੋਂ ਲੈ ਲੈਂਦਾ, ਇਹਨਾਂ ਬੰਦਾ ਨਹੀਂ ਲੱਭਦਾ। ਜਿੰਨੇ ਇਹਨਾਂ ਬੰਦੇ ਲਏ ਨੇ, ਪਾਸਿਓਂ ਲਏ ਨੇ, ਜਿੰਨੀਆਂ ਜਿੰਨੀ ਚੋਣਾਂ ਹੋਈਆਂ ਨੇ, ਹੁਣ ਜਲੰਧਰ ਹੋਈ, ਉਹ ਵੀ ਪਾਸਿਓਂ ਲਿਆ, ਲੁਧਿਆਣੇ ਉਹ ਵੀ ਪਾਸਿਓਂ ਲਿਆ। ਤੇ ਹੁਣ ਮੈਂ ਤਾਂ ਇਹ ਜਿੰਨੇ ਵੀ ਆਪਣੇ ਵੀਰ ਭਰਾ ਨੇ, ਇਹਨਾਂ ਵਾਂ ਨਾ ਵੀ ਜਿਹੜੇ ਪਾਸੇ ਦੇ ਬੰਦੇ ਨੇ, ਜਿਨ੍ਹਾਂ ਇੰਨੀ ਕੁਰਬਾਨੀ ਕੀਤੀ ਏ, ਉਹਨੂੰ ਵੱਧ ਤੋਂ ਵੱਧ ਵੋਟ ਪਾਉਣੀ ਚਾਹੀਦੀ ਏ। ਫਿਰ ਬੰਦਾ ਵੇਖੋ ਕਿੱਡਾ ਸਧਾਰਨ ਜਿਹਾ ਬੰਦਾ, ਕੋਈ ਐਡਾ ਨਹੀਂ ਹੈਗਾ। ਤੇ ਜਿਹੜੇ ਆਪਣਾ ਸੰਗਤ ਏ, ਹੁਣ ਇਹਨਾਂ ਫੈਸਲਾ ਕਰਨਾ ਵੀ ਕਿਵੇਂ ਕਰਨਾ।
ਬਾਪੂ ਜੀ, ਜਿੱਥੇ ਗੱਲ ਤੁਸੀਂ ਕੀਤੀ ਹੈ ਕਿ ਉਹਨਾਂ ਨੇ ਇੱਕ ਸਬ ਇੰਸਪੈਕਟਰ ਜਿਹੜੇ ਰਿਟਾਇਰ ਸੀ, ਸੂਬਾ ਸਿੰਘ, ਜਿਹੜਾ ਆਪਣੇ ਆਪ ਨੂੰ ਸਰਹੰਦ ਕਹਿੰਦਾ ਸੀ, ਉਹਨਾਂ ਦਾ ਕਤਲ ਕੀਤਾ ਹੈ। ਹਿੰਦੂ ਜਿਹੜਾ ਸ਼ਿਵ ਸੈਨਾ ਦਾ ਨੇਤਾ ਸੀ ਸੁਧੀਰ ਸੂਰੀ ਦਾ ਕਤਲ ਕੀਤਾ ਹੈ। ਕੀ ਲੱਗਦਾ ਹੈ ਕਿ ਉਹਨਾਂ ਨੂੰ ਹਿੰਦੂ ਜਿਹੜੇ ਲੋਕ ਨੇ ਤਰਨਤਾਰਨ ਸ਼ਹਿਰ ਦੇ ਵਿੱਚੋਂ ਵੋਟ ਪਾਉਣਗੇ?
ਪਾਉਣਗੇ, ਪਾਉਣਗੇ, ਕਿਉਂ ਨਾ? ਉਹਨੂੰ ਤਾਂ ਅੱਧੇ ਹਿੰਦੂ ਤਾਂ ਉਂਝ ਹੀ ਆਂਹਦੇ ਸੀ, ਇਹਨੂੰ ਇਹ ਚੰਗਾ ਕੀਤਾ, ਜਦੋਂ ਉਹ ਮਰਿਆ ਉਦੋਂ ਹੀ ਉਹ ਆਖਣ ਲੱਗ ਪਏ, ਇਹਨੂੰ ਬਹੁਤ ਚੰਗਾ ਕੀਤਾ। ਇੰਨੇ ਪੁਲਿਸ ਵਾਲੇ ਨਾਲ ਹਰੇਕ ਬੰਦੇ ਨੂੰ ਮਾੜਾ ਬੋਲਦਾ ਸੀ। ਨਿਰਾ ਇਹ ਅੱਜ ਸਿੱਖਾਂ ਨਹੀਂ ਮਾੜਾ ਬੋਲਦਾ, ਹਿੰਦੂਆਂ ਨੂੰ ਮਾੜਾ ਬੋਲਦਾ ਸੀ। ਜਿਹੜੇ ਆਮ ਦਰਮਿਆਨੇ ਹਿੰਦੂ ਸੀ, ਉਹਨਾਂ ਨੂੰ ਮਾੜਾ ਬੋਲਦਾ ਸੀ। ਉਹ ਵੋਟ ਆਪਾਂ ਨੂੰ ਪਾਉਣਗੇ, ਪਾਉਣਗੇ ਕਿਉਂ ਨਾ? ਉਹ ਵੀ ਪਾਉਣਗੇ ਆਪਾਂ ਨੂੰ ਵੋਟ। ਤੇ ਜਿਹੜੀਆਂ ਦੂਜੀਆਂ ਮਤਲਬ ਬੰਦੇ ਨੇ, ਜਿੰਨੇ ਦੂਜੀਆਂ ਭਰਪੀਆਂ ਨੇ, ਉਹ ਵੀ ਆਪਾਂ ਨੂੰ ਵੋਟ ਪਾਉਣਗੇ। ਵੋਟ ਪਾਉਣੀ ਉਹਨਾਂ ਨੇ ਇੱਕ ਸੰਦੀਪ ਦੀ ਬਹਾਦਰੀ ਨੂੰ ਵੋਟ ਪਾਉਣੀ ਏ, ਹੋਰ ਕਿਸੇ ਨਹੀਂ ਵੋਟ ਪਾਉਣੀ। ਇੱਕ ਸੰਦੀਪ ਦੀ ਬਹਾਦਰੀ ਨੂੰ ਉਹਨਾਂ ਵੋਟ ਪਾਉਣੀ ਏ ਤੇ ਵੋਟ ਵੱਧ ਤੋਂ ਵੱਧ ਇਹਨੂੰ ਪੈ ਗਏ ਤੇ ਕਾਮਯਾਬੀ ਇਹਨੂੰ ਮਿਲਣੀ ਏ। ਤੇ ਮੈਂ ਤਾਂ ਭੈਣਾਂ ਭਰਾਵਾਂ ਨੂੰ ਫਿਰ ਵੀ ਇੱਕ ਵਾਰੀ ਬੇਨਤੀ ਕਰਨਾ ਵੀ ਜਿੰਨੇ ਇਸੇ ਭੈਣ ਭਰਾ ਨੇ, ਵੱਧ ਤੋਂ ਵੱਧ ਇਹਨੂੰ ਵੋਟਾਂ ਪਾਉਣ ਤੇ ਸਪੋਰਟ ਵੱਧ ਤੋਂ ਵੱਧ ਇਹਨੂੰ ਕਰਨ, ਜਿੰਨੀ ਵੀ ਹੋ ਸਕਦੀ ਏ।
ਬਾਪੂ ਜੀ, ਜੇ ਗੱਲ ਕਰ ਲਈਏ ਬੀਜੇਪੀ ਸਰਕਾਰ ਦੀ, ਸੈਂਟਰ ਦੇ ਵਿੱਚ ਸਰਕਾਰ ਹੈ, ਉਹਨਾਂ ਦਾ ਉਮੀਦਵਾਰ ਵੀ ਖਲੋਤਾ, ਫਿਰ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਔਰ ਤਿੰਨ ਵਾਰੀ ਵਿਧਾਇਕ ਰਹਿ ਚੁੱਕਾ ਜਿਹੜਾ ਉਮੀਦਵਾਰ ਆਪ ਵੱਲੋਂ ਖਲੋਤਾ, ਭਾਵੇਂ ਕਿ ਉਹ ਪਿਛਲੇ ਵਾਰੀ ਅਕਾਲੀ ਦਲ ਤੋਂ ਜਿੱਤਿਆ ਹੋਇਆ ਆ, ਤਿੰਨ ਵਾਰੀ ਉਹ ਹਲਕਾ ਤਰਨਤਾਰਨ ਤੋਂ ਜਿੱਤ ਚੁੱਕਾ। ਕੋਈ ਲੱਗਦਾ ਕਿ ਮੁਸ਼ਕਲਾਂ ਦਾ ਸਾਹਮਣਾ ਤਾਂ ਨਹੀਂ ਕਰਨਾ ਪਊਗਾ ਭਾਈ ਮਨਦੀਪ ਸਿੰਘ ਨੂੰ?
ਨਹੀਂ, ਨਹੀਂ, ਕੋਈ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪੈਣਾ। ਉਹਨੇ ਕਿਹੜੀਆਂ ਉਹ ਪਾਂਡੇ 'ਚ ਬੱਧੀਆਂ ਵੋਟਾਂ ਉਹਨੂੰ ਹੀ ਪੈਣੀਆਂ ਨੇ। ਜੇ ਉਹ ਦਲ ਬਦਲੀ ਕਰ ਸਕਦਾ ਹੈ ਤੇ ਵੋਟਰ ਵੀ ਦਲ ਬਦਲੀ ਕਰ ਸਕਦੇ ਨੇ। ਤੁਸੀਂ ਇਹ ਵੀ ਹਿਸਾਬ ਲਾਓ ਨਾ, ਜੇ ਉਹ ਨੇਤਾ ਦਲ ਬਦਲੀ ਕਰੇਗਾ ਤੇ ਵੋਟਰ ਵੀ ਦਲ ਬਦਲੀ ਕਰਨਗੇ। ਨਹੀਂ ਉਹਨਾਂ ਹੁਣ ਜਦੋਂ ਆਪਾਂ ਇਹਨੇ ਸਰਕਾਰ ਇਹਦੀ ਵੋਟਾਂ ਪਈਆਂ ਆਪਣੇ ਅੰਮ੍ਰਿਤਪਾਲ ਦੀਆਂ, ਉਦੋਂ ਸਾਨੂੰ ਆਪ ਆਖਿਆ ਸਰਪੰਚਾਂ ਨੇ, ਪਿੰਡਾਂ ਵਾਲਿਆਂ ਨੇ, ਉਹਨੇ ਹਾਂ ਅਸੀਂ ਹੈਗੇ ਆਂ ਅਕਾਲੀਏ ਮੌਜੂਦ ਤੋਂ ਤੇ ਵੋਟਾਂ ਅਸੀਂ ਪਾਉਣੀਆਂ ਅੰਮ੍ਰਿਤਪਾਲ ਨੂੰ। ਤੇ ਜੇ ਇਸ ਕਾਂਗਰਸ ਦੇ ਬੰਦੇ ਟੱਕਰੇ, ਉਹਨੇ ਵੋਟਾਂ ਅੰਮ੍ਰਿਤਪਾਲ ਨੂੰ ਪਾਵਾਂਗੇ ਤੇ ਭਾਵੇਂ ਪਾਰਟੀ ਉੱਥੇ 'ਚ ਹੀ ਰਹੀਏ। ਇਹ ਵੀ ਗੱਲ ਹੈ, ਵੋਟਾਂ ਆਪਾਂ ਨੂੰ ਪਾਉਣਗੇ, ਪਾਰਟੀ ਜਿਹੜੀ ਜੋ ਮਰਜ਼ੀ ਆ ਜਾਏ।
ਕੀ ਲੱਗਦਾ ਇਸ ਵਾਰ ਵੀ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਾਰਟੀਆਂ ਦੇ ਝੰਡੇ ਲੱਗੇ ਰਹਿ ਗਏ ਸੀ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡੀ ਲੀਡ ਦੇ ਨਾਲ ਜਿਤਾ ਦਿੱਤਾ ਸੀ। ਇਸ ਵਾਰ ਭਾਈ ਮਨਦੀਪ ਸਿੰਘ ਨੂੰ ਵੀ ਇਸੇ ਤਰ੍ਹਾਂ ਹੀ ਲੋਕ ਜਿਹੜਾ ਵਾ ਫਤਵਾ ਦੇਣਗੇ?
ਮੈਂ ਨਾ ਬਹੁਤ ਵੱਡਾ ਫਤਵਾ ਦੇਣ ਤੇ ਮੇਰੇ ਹਿਸਾਬ 'ਚ 70-80 ਹਜ਼ਾਰ ਵੋਟ ਇਹਨੂੰ ਪੈ ਗਈ ਵੱਧ ਤੋਂ ਵੱਧ, ਅੱਵਲ ਤਾਂ ਮੈਂ ਜ਼ਿਆਦਾ ਪੈ ਗਈ, ਇੰਨੀ ਤਾਂ ਪੈਣੀ ਪੈਣੀ ਹੈ ਨਾ। ਲੋਕਾਂ ਨੇ ਬਹੁਤ ਜ਼ਿਆਦਾ ਵੋਟ ਪਾਉਣੀ, ਪਰ ਲੋਕੀ ਬਹੁਤ ਪਿਆਰ ਕਰਦੇ। ਅੱਗੇ ਕਾ ਇਹ ਕਿਹੜਾ ਸੰਨੀ ਵਿਚਾਰਾ ਖੜਾ ਸੀ, ਜਦੋਂ ਲੋਕ ਆਖਣ ਲੱਗ ਪਏ ਅਸੀਂ ਅੰਮ੍ਰਿਤਪਾਲ ਦੇ ਨਾਲ ਆ, ਬਾਹਰ ਅੱਜ ਆ ਜੇ ਤੇ ਅੱਜ ਹੀ ਜੈ ਜੈਕਾਰ ਹੁੰਦੀ ਏ। ਤੇ ਅਸੀਂ ਕਈਆਂ ਬੰਦਿਆਂ, ਆਪਾਂ ਕਿਹੜਾ ਉਹ ਜਾਣਦੇ ਹੁੰਦੇ ਆ, ਤੇ ਉਹ ਆਂਹਦੇ ਨਹੀਂ, ਅਸੀਂ ਵਿੱਚੋਂ ਅਸੀਂ, ਸਾਡੇ ਰਿਸ਼ਤੇਦਾਰ ਵੀ, ਅਸੀਂ ਵੀ ਨਾਲ ਆ।
ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਚੱਲੇ ਤੁਸੀਂ, ਤੇ ਅੱਜ ਕਿੰਨਾ ਕੁ ਇਕੱਠ ਦੇਖਣ ਨੂੰ ਮਿਲਿਆ ਤੇ ਲੋਕਾਂ ਨੇ ਵੱਲੋਂ ਕਿੰਨਾ ਕੁ ਰਸਤੇ ਦੇ ਵਿੱਚ ਜਿਹੜਾ ਹੁੰਗਾਰਾ ਮਿਲਿਆ ਸੰਦੀਪ ਸਿੰਘ ਨੂੰ?
ਤੁਸੀਂ ਨਾਲ ਹੀ ਵੇਖ ਲਓ, ਉੱਥੇ ਇਕੱਠ ਕਿੰਨਾ ਸੀ, ਉਦੋਂ ਜ਼ਿਆਦਾ ਛਾਹਟਾ ਸਾਹਿਬ ਇਕੱਠ ਸੀ। ਬਈ ਅੱਧੇ ਕੁ ਲੋਕ ਇੱਧਰ ਚਲੇ ਗਏ, ਪਤਾ ਨਹੀਂ ਅੱਧੇ ਕੁ ਨਾ ਉਧਰੋਂ ਆ ਗਏ ਨੇ, ਜੇ ਦੋ ਅਰਦਾਸ ਕਰਨੀ। ਉੱਥੇ ਬਹੁਤ ਜ਼ਿਆਦਾ ਇਕੱਠ ਸੀ ਤੇ ਛਾਹਟਾ ਸਾਹਿਬ ਜਾ ਕੇ ਤੇ ਤੁਹਾਨੂੰ ਪਤਾ ਹੁਣ ਚੌਂ ਪੰਜਾਂ ਕਿੱਲਿਆਂ 10 ਤੇ ਗੱਡੀਆਂ ਹੀ ਗੱਡੀਆਂ, ਦੋਹਰੀ ਦੋਹਰੀ ਲਾਈਨ ਸੀ, ਤੁਸੀਂ ਵੀ ਨਾਲ ਹੀ ਸੀ, ਦੋਹਰੀ ਦੋਹਰੀ ਲਾਈਨ ਸੀ। ਜਿਹੜੇ ਗੱਡੀਆਂ ਘਰੋਂ ਲੈ ਆਏ ਨੇ ਤੇ ਇੰਨਾ ਤੇਲ ਬਾਲਦੇ ਨੇ, ਤੇ ਉਹ ਵੋਟ ਕਿਉਂ ਨਾ ਪਾਉਣਗੇ, ਦੱਸੋ ਮੈਨੂੰ।
ਉਸ ਬਾਪੂ ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਦੇ ਜਿਹੜੇ ਪਿਤਾ ਸੀ, ਉਹਨਾਂ ਨੇ ਕਿਹਾ ਕਿ ਇੱਥੇ ਦੂਜੀਆਂ ਪਾਰਟੀਆਂ ਨੇ ਕਿਹੜੀਆਂ ਪੰਡਾਂ ਦੇ ਵਿੱਚ ਵੋਟਾਂ ਬੰਨ੍ਹੀਆਂ ਨੇ, ਜੇ ਉਹ ਦਲ ਬਦਲ ਸਕਦੇ ਨੇ ਤੇ ਕਿਉਂ ਨਹੀਂ ਸਾਡੇ ਸੰਦੀਪ ਸਿੰਘ ਵਾਸਤੇ ਲੋਕ ਮਨਦੀਪ ਸਿੰਘ ਵਾਸਤੇ ਵੋਟਾਂ ਨਹੀਂ ਕੀ ਪਾ ਸਕਦੇ? ਇੱਕ ਕੌਮ ਦਾ ਯੋਧਾ ਆ, ਕੌਮੀ ਜਿਹੜਾ ਕਹਿ ਲਈਏ ਕਿ ਆਪਣਾ ਹਲਕਾ ਆ, ਤੇ ਇਸ ਸੰਘਰਸ਼ ਵਾਸਤੇ ਜਿਹੜੇ ਆ ਲੋਕ ਬਹੁਤ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਜਿਤਾਉਣਗੇ। ਹੋਰ ਵੀਰ ਜੀ ਮੌਜੂਦ ਨੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਕੁਲਜੀਤ ਸਿੰਘ ਧਰਮਕੋਟ ਤੋਂ ਹੀ ਆਏ ਆ, ਮੋਗੇ ਜ਼ਿਲ੍ਹੇ ਚੋਂ। ਵੀਰ, ਪਤਾ ਕਿਹੜੀ ਆ, ਜਿਹੜੀ ਇਹ ਇਲੈਕਸ਼ਨ ਹੈ ਨਾ, ਇਸ ਇਲੈਕਸ਼ਨ ਨੇ ਸਿੱਖ ਕੌਮ ਦਾ ਜਿਹੜਾ ਆਉਣ ਵਾਲਾ ਭਵਿੱਖ ਹੈ ਨਾ, ਉਹ ਤੈਅ ਕਰਨਾ, ਆਉਣ ਵਾਲਾ ਸਮਾਂ ਜਿਹੜਾ ਵਾ, ਤੇ ਕੌਮ ਨੇ ਇੱਥੋਂ ਮੁੱਢ ਬੱਝਣਾ ਵਾ ਸਿੱਖ ਰਾਜ ਦਾ।
ਇਸ ਜਿਮਨੀ ਚੋਣ ਤੋਂ?
ਇਸ ਜਿਮਨੀ 'ਚ, ਇਹ ਮੈਂ ਇਹਨੂੰ ਜਿਮਨੀ ਚੋਣ ਨਹੀਂ ਕਹਿੰਦਾ, ਇਹ ਸਿੱਖ ਰਾਜ ਦਾ ਜਿਹੜਾ ਨਾ ਮੁੱਢ ਬੱਝਣਾ ਇੱਥੋਂ। ਅੱਜ ਹੁਣ ਇੱਥੋਂ ਵੱਡੀ ਲੀਡ ਨਾਲ ਭਾਈ ਮਨਦੀਪ ਸਿੰਘ ਨੂੰ ਜਿੱਤਣਗੇ। ਕੌਮ ਜਾਗੀ ਆ, ਨੌਜਵਾਨ ਜਾਗੇ ਆ। ਹੜ੍ਹਾਂ ਦਾ ਨੁਕਸਾਨ ਬਹੁਤ ਹੋਇਆ, ਪਰ ਹੜ੍ਹਾਂ ਦੇ ਨਾਲ ਇੱਕ ਫਾਇਦਾ ਬੜਾ ਵੱਡਾ ਹੋਇਆ ਵੀ ਜਿਹੜੇ ਖੇਤੀ ਕਾਨੂੰਨਾਂ ਵੇਲੇ ਜਦੋਂ ਦਿੱਲੀ ਆ ਜਿਹੜੇ ਮੁੰਡਿਆਂ ਦੇ ਇੱਕ ਵਾਰ ਦਿਲ ਟੁੱਟ ਗਏ ਸੀ, ਝੰਡੇ ਲਾਹ ਤੇ ਸੀ ਲੋਕਾਂ ਨੇ ਟਰੈਕਟਰਾਂ ਤੋਂ, ਉਹ ਦੁਬਾਰਾ ਬੱਝ ਗਏ ਗੱਡੀਆਂ ਤੇ ਫੇਰ। ਯੂਥ ਬਹੁਤ ਵੱਡੇ ਲੈਵਲ ਤੇ ਯੂਥ ਨਾਲ ਆ। ਅੱਜ ਆਪਾਂ ਹੁਣ ਵੇਖ ਹੀ ਲਿਆ, ਸਵੇਰ ਤੇ ਤੁਰੇ ਆਪਾਂ, ਥਾਂ ਥਾਂ ਤੇ ਲੋਕ ਸਰੋਪੇ ਲੈ ਕੇ ਖੜੇ ਆ, ਮਠਿਆਈਆਂ ਲੈ ਕੇ ਖੜੇ ਆ, ਹਰ ਅੱਡੇ ਦਾ ਅੱਜ ਪਹਿਲਾ ਦਿਨ ਆ। ਤੇ ਅਸੀਂ ਪਿੰਡਾਂ ਦੇ ਵਿੱਚ ਵੀ ਅੱਗੇ ਵੀ ਆਏ ਆ, ਪਰਸੋਂ ਅਸੀਂ ਆਏ ਹਾਂ ਤੇ ਪਿੰਡਾਂ 'ਚ ਵੀ ਦੋ ਤਿੰਨ ਪਿੰਡ ਸਾਨੂੰ ਮਿਲੇ ਆ, ਬੂਥ ਮਿਲੇ ਆ।
ਕੀ ਲੱਗਦਾ ਤੁਹਾਨੂੰ ਆਉਣ ਵਾਲੇ ਦਿਨ ਤੋਂ ਜਦੋਂ ਭਾਈ ਮਨਦੀਪ ਸਿੰਘ ਜੀ ਪਿੰਡਾਂ ਦੇ ਵਿੱਚ ਜਾ ਕੇ ਆਪਣੀ ਕੰਪੇਨ ਕਰਨਗੇ, ਹਵਾ ਰੁਖ ਬਦਲ ਦੇਗੀ ਜੀ? ਬਿਲਕੁਲ।
ਬਿਲਕੁਲ, ਬਿਲਕੁਲ ਬਦਲ ਗਈ ਹੈ ਜੀ, ਬਦਲ ਗਈ। ਮਤਲਬ ਅਸੀਂ ਅਜੇ ਸਿਰਫ ਸਰਵੇ ਕਰ ਰਹੇ ਆ, ਅਜੇ ਇੱਕ ਦਿਨ, ਦੂਜਾ ਦਿਨ ਹੈ ਅੱਜ।
ਅੱਜ ਹੀ ਹਵਾ ਬਦਲ ਗਈ ਆ, ਹਵਾ ਤੇ ਅੱਜ ਹੀ ਬਦਲ ਗਈ ਆ। ਬਾਕੀ ਜਿਹੜਾ ਮੇਨ ਗੱਲ ਆ ਨਾ, ਇਹ ਹੁਣ ਜਿਹੜਾ ਇਹ ਚੋਣ ਆ, ਇਸ ਚੋਣ ਨੇ 27 ਦਾ ਮੁੱਢ ਬੰਨ੍ਹਣਾ, 27 ਦੇ ਵਿੱਚ ਸਰਕਾਰੇ ਖਾਲਸਾ ਬਣਨੀ ਆ। ਉਸ ਤੋਂ ਬਾਅਦ ਜਿਹੜਾ ਨਾ ਜਦੋਂ ਸਰਕਾਰੇ ਖਾਲਸਾ ਬਣ ਗਈ ਤੇ ਸਾਰੇ ਜਾਗਰਤੀ ਆ ਗਈ ਤੇ ਵਰਲਡ ਲੈਵਲ ਤੇ ਗੱਲ ਜਾਣੀ ਆ ਤੇ ਵਰਲਡ ਲੈਵਲ ਤੇ ਖਾਲਸਾ ਰਾਜ ਬਣਨ ਦੇ ਮੁੱਢ ਨੀਂਹ ਬੱਝ ਗਈ ਆ। ਇਹ ਗੱਲ ਅਸੀਂ ਤਾਂ ਮਤਲਬ ਮੈਂ ਤੇ ਇਸ ਚੀਜ਼ ਨੂੰ ਇਹ ਲੈ ਕੇ ਚੱਲਦਾ, ਇਹ ਜਿਮਨੀ ਚੋਣ ਨਹੀਂ, ਇਹ ਕੌਮ ਵਾਸਤੇ ਇੱਕ ਬਹੁਤ ਵੱਡੇ ਚੰਗੇ ਭਵਿੱਖ ਦੀ ਨਿਸ਼ਾਨੀ ਹੈ ਇਹ। ਤੇ ਜਿੱਤਾਂਗੇ, ਬੜੇ ਵੱਡੇ ਲੈਵਲ ਤੇ ਜਿੱਤਾਂਗੇ। ਮਤਲਬ ਅੱਧੀਆਂ ਵੋਟਾਂ ਕੱਲੇ ਮਨਦੀਪ ਨੂੰ ਪੈਣਗੀਆਂ ਤੇ ਅੱਧੀਆਂ ਵੋਟਾਂ ਬਾਕੀ ਸਾਰੀਆਂ ਪਾਰਟੀਆਂ ਨੂੰ ਪੈਣਗੀਆਂ। ਵੇਖ ਲਿਓ, ਅੱਜ ਤੇ ਤੁਹਾਡੇ ਸਾਹਮਣੇ ਹੀ ਆ, ਤੁਸੀਂ ਚੈਨਲ ਤੇ ਰਹਿਣਾ ਹੀ ਆ, ਆਪਾਂ ਮਿਲਣਾ ਹੀ ਆ, ਮੁੜ ਕੇ ਮਿਲਣਾ ਹੀ ਆ।
ਕਲੀਅਰ ਕਰ ਦਿੱਤਾ ਇੱਥੇ ਇਹਨਾਂ ਭਾਈ, ਕਹਿ ਲਈਏ, ਬਾਜੇਕੇ ਦੇ ਪਿਤਾ ਜੀ ਜਿਹੜੇ ਨੇ ਤੇ ਨਾਲ ਜਿਹੜੇ ਵੀਰ ਸਿੰਘ ਜਿਹੜੇ ਧਰਮਕੋਟ ਤੋਂ ਆਏ ਨੇ, ਉਹ ਕਹਿ ਦਿੱਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਦਿਨ 11 ਤਰੀਕ ਹੋਣੀ ਆ ਤੇ ਰਿਜ਼ਲਟ ਜਦੋਂ 14 ਤਰੀਕ ਨੂੰ ਆਵੇਗਾ, ਇੱਕ ਪਾਸੇ ਜਿੰਨੀਆਂ ਜਿਹੜੀਆਂ ਕਹਿ ਸਕਦੇ ਪਾਰਟੀਆਂ ਨੇ ਉਹਨਾਂ ਦੇ ਉਮੀਦਵਾਰਾਂ ਦੀਆਂ ਵੋਟਾਂ ਹੋਣਗੀਆਂ ਤੇ ਇੱਕ ਪਾਸੇ ਇਕੱਲੇ ਹੀ ਭਾਈ ਮਨਦੀਪ ਸਿੰਘ ਦੀਆਂ ਵੋਟਾਂ ਜਿਹੜੀਆਂ ਹੋਣਗੀਆਂ ਕਿ ਤੁਸੀਂ ਗਿਣਤੀ ਦੇਖ ਲਿਓ ਕਿ ਵੱਡੀ ਲੀਡ ਦੇ ਨਾਲ ਭਾਈ ਮਨਦੀਪ ਸਿੰਘ ਜੀ ਇੱਥੋਂ ਜਿੱਤਣਗੇ। ਔਰ ਜਿਹੜਾ 2027 ਦਾ ਇੱਥੋਂ ਜਿਹੜਾ ਸਰਕਾਰੇ ਕਹਿ ਸਕਦੇ ਆ, ਖਾਲਸੇ ਦਾ ਜਿਹੜਾ ਮੁੱਢ ਬੱਝਣਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਕਹਿ ਦਿੱਤਾ ਕਿ ਖਾਲਸਾ ਰਾਜ ਦਾ ਜਿਹੜਾ ਸੰਘਰਸ਼ ਆ, ਖਾਲਸਾ ਰਾਜ ਜਿਹੜੀ ਸਰਕਾਰ ਬਣੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਣਗੇ ਤੇ ਜਿੱਥੇ ਕਿ ਆਉਣ ਵਾਲੇ ਦਿਨਾਂ 'ਚ ਜਿਹੜਾ ਸਿੱਖੀ ਦਾ ਜਿਹੜਾ ਪੱਧਰ ਆ ਹੋਰ ਜਿਹੜਾ ਵਧੇਗਾ, ਫੁੱਲੇਗਾ ਔਰ ਸਿੱਖ ਰਾਜ ਦਾ ਜਿਹੜਾ ਇੱਥੇ ਝੰਡੇ ਬੁਲੰਦ ਹੋਣਗੇ। ਤੁਸੀਂ ਜੁੜੇ ਰਹੋ ਵਾਰਸ ਮੀਡੀਆ ਦੇ ਨਾਲ ਤੇ ਮੈਂ ਹਾਂ ਪ੍ਰਗਟ ਸਿੰਘ, ਤਰਨਤਾਰਨ।